ਆ ਜਿੱਥੇ ਪੂਰੇ ਪੰਜਾਬ ਦੇ ਵਿੱਚ ਤੀਆਂ ਦਾ ਤਿਉਹਾਰ ਆ ਜਿਹੜਾ ਲੜਕੀਆਂ ਵੱਲੋਂ ਮਨਾਇਆ ਜਾ ਰਿਹਾ, ਉੱਥੇ ਨਾਭਾ ਬਲਾਕ ਦਾ ਪਿੰਡ ਸੌਜਾ, ਸੌਜਾ ਦੇ ਪਿੰਡ ਦੇ ਵਿੱਚ ਉਹ ਲੜਕੀਆਂ ਵੱਲੋਂ ਤਿਉਹਾਰ ਆ ਜਿਹੜਾ ਮਨਾਇਆ ਜਾ ਰਿਹਾ। ਸਹੁਰੇ ਘਰ ਤੋਂ ਆ ਕੇ ਪੇਕੇ ਘਰ ਦੇ ਵਿੱਚ ਉਸ ਸਕੂਲ ਦੇ ਵਿੱਚ ਗਿੱਧੇ ਭੰਗੜੇ ਪੈ ਰਹੇ ਨੇ, ਜਿੱਥੇ ਚਾਲੀ ਸਾਲ ਪਹਿਲਾਂ ਭੰਗੜੇ ਪੈਂਦੇ ਸੀ। ਉਹ ਕੁੜੀਆਂ ਨੇ ਅੱਜ ਪੇਕੇ ਘਰ ਆ ਕੇ ਖੁਸ਼ੀਆਂ ਜ਼ਾਹਰ ਕਰ ਰਹੀਆਂ ਨੇ, ਇੱਕ ਦੂਸਰੀ ਨੂੰ ਮਿਲ ਰਹੀਆਂ ਨੇ। ਜਿਨ੍ਹਾਂ ਦੇ ਕਾਫੀ ਲੰਮੇ ਸਮੇਂ ਤੋਂ ਮਿਲਾਪ ਨਹੀਂ ਸੀ ਹੋਏ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇਖਦੇ ਹੋ ਅੱਜ ਤੀਆਂ ਦਾ ਤਿਉਹਾਰ ਆ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਮਨਾਇਆ ਜਾ ਰਿਹਾ? ਕਿੰਨੀ ਕੁ ਉਮਰ ਆ ਤੁਹਾਡੀ?
ਮੇਰੀ ਤਾਂ ਜੀ ਪੰਜਾਹ ਸੱਠ ਸਾਲ ਦੀ ਉਮਰ ਆ।
ਹਾਂ, ਕਿਸ ਤਰ੍ਹਾਂ ਲੱਗ ਰਿਹਾ ਫਿਰ ਅੱਜ?
ਹਾਂ, ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ। ਸਾਡੀ ਤੋਂ ਤੀਆਂ ਪਹਿਲਾਂ ਵੀ ਮਨਾਈਆਂ ਹੋਈਆਂ ਨੇ। ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਉਪਰਾਲਾ ਕਰਿਆ ਸਰਪੰਚ ਨੇ, ਬਹੁਤ ਵਧੀਆ। ਬਸ ਅਸੀਂ ਤਾਂ ਇਹ ਕਹਿੰਦੇ ਹਾਂ ਸਾਡੇ ਪਿੰਡ 'ਚ ਆਈ ਸਾਲ ਆਹੀ ਤਿਉਹਾਰ ਮਨਾਉਂਦਾ ਰਹੇ ਸਰਪੰਚ, ਨਗਰ ਖੇੜੇ 'ਚ ਬਸ ਖੁਸ਼ੀਆਂ ਹੀ।
ਆ ਕਿਸ ਤਰ੍ਹਾਂ ਦੇਖਦੇ ਹੋ, ਅ, ਤੁਸੀਂ ਵੀ ਤੀਆਂ ਦੇ ਵਿੱਚ ਹਿੱਸਾ ਲਿਆ ਹਨਾ, ਅ, ਆਪਣੀਆਂ ਪੁਰਾਣੀਆਂ ਸਹੇਲੀਆਂ ਨੂੰ ਤੁਸੀਂ ਮਿਲੇ ਹੋ, ਕਿਸ ਤਰ੍ਹਾਂ ਦਾ ਲੱਗਿਆ? ਕਿੰਨੇ ਸਾਲ ਪਹਿਲਾਂ ਤੁਹਾਡੇ ਮਿਲਾਪ ਹੋਏ ਉਹਨਾਂ ਸਹੇਲੀਆਂ ਨਾਲ ਜਿਹੜੀਆਂ ਅੱਜ ਤੀਆਂ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲੀਆਂ ਨੇ?
ਸਾਨੂੰ ਤਾਂ ਜੀ ਬਹੁਤ ਅੱਛੀਆਂ ਲੱਗੀਆਂ ਤੀਆਂ। ਸਾਡੇ ਪਿੰਡ ਵਿੱਚ ਤੀਆਂ ਲੱਗੀਆਂ ਨੇ, ਦੂਜੀ ਵਾਰ ਲੱਗੀਆਂ ਨੇ। ਬਲਕਿ ਜਿਹੜੀਆਂ ਨੂੰ ਕਿ ਅਸੀਂ ਪਿੰਡ 'ਚ ਜਾਣਦੀਆਂ ਨਹੀਂ ਸੀ, ਉਹ ਸਾਡੀ ਸਹੇਲੀਆਂ ਬਣੀਆਂ ਨੇ ਤੀਆਂ ਦੇ ਵਿੱਚ ਜੀ। ਸਾਡਾ ਸਾਰਿਆਂ ਦਾ ਇੰਨਾ ਵਧੀਆ ਸਾਥ ਹੈ, ਪਿਆਰ ਹੈ ਅਤੇ ਅਸੀਂ ਇੱਦਾਂ ਹੀ ਕਹਿੰਦੇ ਮਾਲਕ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਪਿੰਡਾਂ ਦੇ ਵਿੱਚ ਇੱਦਾਂ ਤੀਆਂ ਲੱਗਣ, ਪੁਰਾਣਾ ਸੱਭਿਆਚਾਰ ਅੱਗੇ ਆਵੇ, ਅੱਗੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਸਾਰਿਆਂ ਨੂੰ ਪਤਾ ਲੱਗੇ ਕਿ ਤੀਆਂ ਕੀ ਚੀਜ਼ ਹੁੰਦੀਆਂ ਨੇਗੀਆਂ।
ਕਿੰਨੀਆਂ ਸਹੇਲੀਆਂ ਤੇ ਬਚਪਨ ਦੇ ਵਿੱਚ, ਅੱਜ ਕਿੰਨੀਆਂ ਨੂੰ ਤੁਸੀਂ ਮਿਲ ਪਾਏ ਹੋ?
ਬਚਪਨ ਦੀਆਂ ਸਹੇਲੀਆਂ ਤਾਂ ਬਹੁਤ ਤੀਆਂ ਜੀ, ਬਾਕੀ ਹੁਣ ਸਹੁਰੇ ਚਲੇ ਜਾਂਦੇ ਨੇ, ਹੁਣ ਸਹੁਰੇ ਘਰ ਆ ਕੇ ਸਹੇਲੀਆਂ ਬਣੀਆਂ ਨੇ ਜੀ, ਹੋਰ ਦੂਜੀਆਂ ਸਹੇਲੀਆਂ ਬਣੀਆਂ ਨੇ ਸਹੁਰਿਆਂ ਦੀਆਂ ਜੀ। ਹੁਣ ਬਹੁਤ ਚਾਅ ਸਾਨੂੰ ਕਿ ਅਸੀਂ ਦੂਜੇ ਪੰਡ ਪਾਸੇ ਦੀਆਂ ਨੇ ਜਿਹੜੀ ਸਹੇਲੀਆਂ ਸਾਡੀਆਂ, ਅਸੀਂ ਬਹੁਤ ਪਿਆਰ ਨਾਲ ਰਹਿੰਦੇ ਆਂਗੇ ਅਤੇ ਅਸੀਂ ਕਹਿੰਦੇ ਸਾਡੇ ਪਿੰਡ ਵਿੱਚ ਇੱਦਾਂ ਹੀ ਤੀਆਂ ਬਣ ਚੱਲਦੀਆਂ ਰਹਿਣ, ਇੱਦਾਂ ਹੀ ਅਸੀਂ ਸੱਭਿਆਚਾਰ ਦੇ ਵਿੱਚ ਆਉਂਦੇ ਰਹੀਏ, ਤੀਆਂ ਮਨਾਉਂਦੇ ਰਹੀਏ।
ਬਿਲਕੁਲ, ਇਸੇ ਸਕੂਲ ਦੇ ਵਿੱਚ ਜਿੱਥੇ ਤੀਆਂ ਲੱਗੀਆਂ ਨੇ, ਇੱਥੇ ਐਜੂਕੇਸ਼ਨ ਪ੍ਰਾਪਤ ਕੀਤੀ ਹੈ, ਪੜ੍ਹਾਈ ਵੀ ਇੱਥੇ ਕੀਤੀ ਹੈ?
ਨਹੀਂ ਜੀ, ਮੇਰੇ ਸਹੁਰੇ ਘਰ ਨੇ, ਹਾਂਜੀ, ਪੇਕੇ ਤਾਂ ਮੇਰੇ ਇੱਧਰ ਭਵਾਨੀਗੜ੍ਹ ਸਾਈਡ ਨੇ ਜੀ। ਬਲਕਿ ਮੈਂ ਤਾਂ ਇੱਥੇ ਦੂਜੀ ਵਾਰੀ ਤੀਆਂ ਮਨਾ ਰਹੀ ਹਾਂ ਜੀ, ਜਦੋਂ ਦੀ ਆਈ ਹਾਂ। ਪੇਕੇ ਮੇਰੇ ਹਰ ਸਾਲ ਤੀਆਂ ਲੱਗਦੀਆਂ ਨੇ ਜੀ, ਤਾਂ ਕਰਕੇ ਸਾਨੂੰ ਤੀਆਂ ਦਾ ਬਹੁਤ ਚਾਅ ਹੈ ਜੀ। ਮੈਂ ਸਾਰੀਆਂ ਭੈਣਾਂ ਨੂੰ ਕਹਿੰਦੀ ਹਾਂ, ਤੀਆਂ 'ਚ ਆਇਆ ਕਰੋ, ਤਿਉਹਾਰ ਮਨਾਇਆ ਕਰੋ, ਕਿਉਂਕਿ ਬੱਚਿਆਂ ਨੂੰ ਪਤਾ ਲੱਗੇ ਕਿ ਤੀਆਂ ਕੀ ਚੀਜ਼ ਹੁੰਦੀਆਂ ਨੇ। ਜਿਨ੍ਹਾਂ ਨੇ ਨਹੀਂ ਦੇਖੀਆਂ ਹੈਗੀਆਂ, ਉਹਨਾਂ ਨੂੰ ਪ- ਪੁਰਾਣੇ ਤਿਉਹਾਰਾਂ ਦਾ ਪਤਾ ਲੱਗੇ ਜੀ।
ਬਿਲਕੁਲ, ਇੱਧਰ ਵੀ ਲੜਕੀਆਂ ਖੜੀਆਂ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਤੁਸੀਂ ਵੀ ਪਹੁੰਚੇ ਹੋ, ਹਾਂ ਬਿਲਕੁਲ। ਅ, ਕਿਸ ਤਰ੍ਹਾਂ ਦੇਖਦੇ ਹੋ ਇਸ ਪਿੰਡ ਦੇ ਵਿੱਚ ਤੁਹਾਡੇ ਪੇਕੇ ਨੇ, ਸਹੁਰੇ ਕਿੱਥੇ ਨੇ ਤੁਹਾਡੇ?
ਮੈਂ ਤਾਂ ਜੀ ਕੁਆਰੀ ਹਾਂ, ਮੇਰੇ ਪੇਕੇ ਨੇ ਇੱਥੇ।
ਅੱਛਾ ਅੱਛਾ, ਪੇਕੇ ਨੇ ਤੁਹਾਡੇ।
ਹਾਂਜੀ।
ਕਿਸ ਤਰ੍ਹਾਂ ਰਿਹਾ ਤੁਹਾਡਾ ਤਿਉਹਾਰ ਆ ਜਿਹੜਾ?
ਬਹੁਤ ਵਧੀਆ ਰਿਹਾ ਜੀ ਤਿਉਹਾਰ ਸਾਡਾ ਇੱਥੇ ਤੀਆਂ ਦਾ। ਹਰ ਸਾਲ ਹੀ ਲੱਗਦਾ ਵੈਸੇ, ਇਸ ਇਸ ਵਾਰ ਬਹੁਤ ਜ਼ਿਆਦਾ ਵਧੀਆ ਰਿਹਾ। ਅਸੀਂ ਪਿਛਲੇ ਪੰਦਰਾਂ ਦਿਨਾਂ ਤੋਂ ਇੱਥੇ ਗਿੱਧਾ ਪਾ ਰਹੇ ਹਾਂ, ਅੱਜ ਫਾਈਨਲ ਦਿਨ ਸੀਗਾ ਸਾਡਾ, ਬਹੁਤ ਵਧੀਆ ਰਿਹਾ, ਬਹੁਤ ਜ਼ਿਆਦਾ।
ਬਹੁਤ ਵਧੀਆ ਰਿਹਾ। ਅ, ਬਿਲਕੁਲ, ਅ, ਕਾਫੀ ਗੱਲਾਂ ਨੇ ਜਿਹੜੀਆਂ ਕੀਤੀਆਂ ਨੇ, ਕਿਉਂਕਿ ਕਾਫੀ ਬਜ਼ੁਰਗ ਔਰਤਾਂ ਵੀ ਦਿਖ ਰਹੀਆਂ ਨੇ। ਤੁਸੀਂ ਵੀ ਲੱਗਦਾ ਤੀਆਂ ਦੇ ਵਿੱਚ ਹਿੱਸਾ ਲਿਆ ਅੱਜ?
ਮੈਂ ਤਾਂ ਬੋਲਣਾ, ਤੁਸੀਂ ਬੋਲ ਬੀਬੀ।
ਹਾਂਜੀ, ਨਹੀਂ ਬੋਲਦੇ ਕਿਉਂ ਨਹੀਂ?
ਕੋਈ ਨਹੀਂ, ਕੁਛ ਨਹੀਂ, ਬੋਲ ਪੈ ਸਾਰੇ ਨੇ ਲਿਆ ਅੱਜ।
ਸੰਗ ਆਉਂਦੀ ਓਏ।
ਬਿਲਕੁਲ, ਅਸੀਂ ਹੋਰ ਵੀ ਗੱਲਬਾਤ ਕਰ ਲੈਂਦੇ ਹਾਂ। ਕਿਸ ਤਰ੍ਹਾਂ ਦੇਖਦੇ ਹੋ ਤੀਆਂ ਦੇ ਵਿੱਚ ਤੁਸੀਂ ਪਹੁੰਚੇ ਹੋਏ ਹੋ, ਕਿਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਲੜਕੀਆਂ ਨੇ ਖੂਬਸੂਰਤ ਬਣ ਕੇ ਹਨਾ ਤੀਆਂ ਦਾ ਤਿਉਹਾਰ ਆ ਜਿਹੜਾ ਮਨਾਇਆ, ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ, ਬਹੁਤ ਵਧੀਆ ਜੀ, ਬਹੁਤ ਸੋਹਣਾ ਲੱਗਦਾ। ਬੜੇ ਖੁਸ਼ ਬੜੇ ਖੁਸ਼ ਨੇ ਸਾਰੇ, ਬਹੁਤ ਇੰਜੋਏ ਕੀਤਾ ਸਭ ਨੇ।
ਬਹੁਤ ਇੰਜੋਏ ਕੀਤਾ ਜੀ।
ਹੂੰ ਕਿੰਨੇ ਕਿੰਨੇ ਟਾਈਮ ਬਾਅਦ ਤੁਸੀਂ ਇੱਕ ਦੂਸਰੇ ਨੂੰ ਅੱਜ ਪਿੰਡ ਦੇ ਵਿੱਚ ਮਿਲੀ ਹੋ ਹਨਾ, ਗਿੱਧਾ ਭੰਗੜਾ ਖੂਬ ਪਾਇਆ, ਹੋਰ ਕੀ ਕੀ ਦੇਖਣ ਨੂੰ ਮਿਲਿਆ ਪਿੰਡ ਦੇ ਵਿੱਚ?
ਹਾਂਜੀ, ਧੰਨਵਾਦ ਸਾਡੀ ਪਿਆਰੀ ਪੰਚਾਇਤ। ਪਿੰਡ ਦੇ ਵਿੱਚ ਪਿੰਡ ਦਾ ਮਾਹੌਲ ਆਪਸੀ ਬਹੁਤ ਭਾਈਚਾਰਾ ਵਧੀਆ ਜੀ, ਸਾਰੇ ਬਹੁਤ ਖੁਸ਼ ਹੋਏ ਮਿਲ ਕੇ ਇੱਕ ਦੂਜੇ ਨੂੰ, ਸਭ ਤੋਂ ਬਹੁਤ ਪਿਆਰ ਮਿਲਿਆ ਜੀ।
ਬਹੁਤ ਸਾਰਿਆਂ ਤੋਂ ਬਹੁਤ ਪਿਆਰ ਮਿਲਿਆ ਜੀ। ਹਾਂਜੀ, ਬਹੁਤ ਸਾਰਿਆਂ ਤੋਂ ਬਹੁਤ ਪਿਆਰ ਮਿਲਿਆ, ਬਜ਼ੁਰਗਾਂ ਨੇ ਬਹੁਤ ਪਿਆਰ ਕੀਤਾ ਜੀ, ਸਾਡਾ ਬਹੁਤ ਸਾਥ ਦਿੱਤਾ, ਬਹੁਤ ਇੰਜੋਏ ਕੀਤਾ। ਹਾਂਜੀ ਹਾਂ।
ਹਾਂ ਬਿਲਕੁਲ, ਜਦੋਂ ਅ, ਕੁੜੀਆਂ ਕਤਰੀਆਂ ਜਿਹੜੀਆਂ ਪਿੰਡ ਦੇ ਵਿੱਚ ਇਕੱਠੀਆਂ ਹੁੰਦੀਆਂ ਨੇ, ਮਾਹੌਲ ਬਹੁਤ ਵਧੀਆ ਬਣ ਜਾਂਦਾ, ਕਿਉਂਕਿ ਸਾਲ ਮਗਰੋਂ ਤਿਉਹਾਰ ਆ ਜਿਹੜਾ ਇਹ ਤੀਆਂ ਦਾ ਵੇਖਣ ਨੂੰ ਮਿਲਦਾ। ਕੁੜੀਆਂ ਕਤਰੀਆਂ ਇੱਕ ਦੂਸਰੇ ਨਾਲ ਆਪਣੀਆਂ ਗੱਲਾਂ ਸਾਂਝੀਆਂ ਕਰਦੇ ਨੇ, ਬਚਪਨ ਦੀਆਂ ਗੱਲਾਂ ਅ, ਸਾਂਝੀਆਂ ਕਰਦੇ ਨੇ। ਪਰ ਇੱਕ ਪਾਸੇ ਪੰਚਾਇਤ ਵੀ ਖੜੀ ਆ, ਇੱਕ ਪਾਸੇ ਪੰਚਾਇਤ ਵੀ ਖੜੀ ਆ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਪੰਚਾਇਤ ਦਾ ਬਹੁਤ ਵੱਡਾ ਸਹਿਯੋਗ ਆ ਜਿਹੜਾ ਉਹ ਪਿੰਡ ਦੇ ਵਿੱਚ ਇਸ ਸੱਭਿਆਚਾਰਕ ਮੇਲਿਆਂ ਨੂੰ ਲੈ ਕੇ ਦੇਖਣ ਨੂੰ ਮਿਲਦਾ। ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੀ ਵੀ ਪ੍ਰਸ਼ੰਸਾ ਕੀਤੀ ਹੈ ਕਿਤੇ ਨਾ ਕਿਤੇ ਲੜਕੀਆਂ ਵੱਲੋਂ?
ਬਹੁਤ ਬਹੁਤ ਧੰਨਵਾਦ ਮਾਨ ਸਾਹਿਬ, ਤੁਸੀਂ ਆਏ ਹੋ ਸਾਡੇ ਪਿੰਡ। ਤੀਆਂ ਦਾ ਤਿਉਹਾਰ ਹੈ, ਇਹ ਪਿੰਡ ਸਾਂਝਾ ਤਿਉਹਾਰ ਆ, ਤੀਆਂ ਭੈਣਾਂ ਦਾ ਤਿਉਹਾਰ ਆ। ਅਸੀਂ ਵੀ ਸਾਰੇ ਨਗਰ ਨੇ ਪੂਰੇ ਸਹਿਯੋਗ ਦੇ ਨਾਲ ਤੀਆਂ ਲਵਾਈਆਂ ਨੇ। ਅੱਜ ਲਾਸਟ ਦਿਨ ਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੋ ਵੀ ਸਾਡੇ ਨਗਰ ਦੇ ਵਿੱਚ ਬਾਹਰੋਂ ਲੜਕੀਆਂ ਆਈਆਂ ਨੇ ਜਾਂ ਹੋਰ ਵੀ ਭਗਵੰਤ ਸੱਜਣ ਆਏ ਨੇ। ਇਹ ਤਿਉਹਾਰ ਸਾਰਿਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਪੁਰਾਣੀ ਰੀਤੀ ਰਿਵਾਜ ਜੋ ਵੀ ਨੇ ਦੁਬਾਰੇ ਚਾਲੂ ਹੋਣੇ ਚਾਹੀਦੇ ਨੇ ਅਤੇ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਵੀ ਆ ਪਿੰਡੋਂ।
ਨਹੀਂ ਲੱਗਦਾ ਨਹੀਂ ਵੀ ਪਹਿਲੇ ਨਵੇਂ ਸਰਪੰਚ ਬਣੇ ਹੋ ਨਾ, ਨਵੇਂ ਸਰਪੰਚ ਤੋਂ ਬਹੁਤ ਆਸਾਂ ਹੁੰਦੀਆਂ ਨੇ, ਕੋਈ ਨਵੇਂ ਸਰਪੰਚ ਤੋਂ ਬਾਅਦ ਕੋਈ ਹੋਰ ਨਵੀਂ ਚੀਜ਼ ਲਿਆਂਦੀ ਹੈ ਇਸ ਸੱਭਿਆਚਾਰਕ ਮੇਲੇ ਦੇ ਵਿੱਚ ਤੁਸੀਂ?
ਇਹ ਸਾਡਾ ਤਾਂ ਹਜੇ ਪਹਿਲੀ ਵਾਰ ਦਾ ਮੇਲਾ ਜੀ, ਅਸੀਂ ਪਹਿਲੀ ਵਾਰੀ ਕਰਾਉਣ ਲੱਗੇ ਹਾਂ। ਗਾਹਾਂ ਨੂੰ ਹੋਰ ਧਿਆਨ ਰੱਖਾਂਗੇ, ਜਿਹੜੀ ਚੀਜ਼ ਦੀ ਕੋਈ ਘਾਟ ਰਹੀ ਇਸ ਵਾਰ ਉਹਨੂੰ ਪੂਰੀ ਕਰਾਂਗੇ।
ਆ ਬਿਲਕੁਲ, ਸਰਪੰਚ ਸਾਹਿਬ ਦੇ ਨਾਲ ਵੀ ਗੱਲਬਾਤ ਕੀਤੀ ਹੈ ਕਿ ਉਸ ਪੰਚਾਇਤ ਦਾ ਵੱਡਾ ਸਹਿਯੋਗ ਹੁੰਦਾ। ਕਹਿੰਦੇ ਪਹਿਲੀ ਵਾਰ ਸਰਪੰਚ ਬਣਿਆ ਤੇ ਪਹਿਲੀ ਵਾਰ ਇਹ ਤੀਆਂ ਪੰਚਾਇਤ ਵੱਲੋਂ ਜਿਹੜੀਆਂ ਕਰਵਾਈਆਂ ਗਈਆਂ ਨੇ, ਜੇ ਕਿਤੇ ਕੋਈ ਖਾਮੀ ਨਜ਼ਰ ਆਊ ਤਾਂ ਅਗਲੇ ਸਾਲ ਉਸ ਨੂੰ ਹੋਰ ਸੁਧਾਰਿਆ ਜਾਵੇਗਾ, ਹੋਰ ਚਾਰ ਚਾਨਣੇ ਜਿਹੜੇ ਉਹ ਲਗਾਏ ਜਾਣਗੇ। ਨਾਭਾ ਤੋਂ ਹਰਮੀਤ ਸਿੰਘ ਮਾਨ।